ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। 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 ਵਾਹਿਗੁਰੂ, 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 ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਮਤ ਉੱਚੀ ਮਤ ਪਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਆਪ ਜੀ ਦੇ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਜੋਦੜੀ ਹੈ ਸਤਿਗੁਰੂ ਜੀ ਉਹ ਪ੍ਰਵਾਨ ਕਰਨੀ। ਸਮੂਹ ਸਕੂਲ ਦੇ ਸਟਾਫ ਵੱਲੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਵੇਂ ਵਿਦਿਅਕ ਸੈਸ਼ਨ ਦੀ ਸ਼ੁਰੂਆਤ ਹੋਣ ਦੇ ਸੰਬੰਧ ਵਿੱਚ ਚੜ੍ਹਦੀ ਕਲਾ ਦੇ ਵਾਸਤੇ ਅਤੇ ਜੋ ਆਪ ਜੀਆਂ ਦੀ ਬਖਸ਼ਿਸ਼ ਨਾਲ ਸਕੂਲ ਨੂੰ ਮਾਣ ਪ੍ਰਾਪਤ ਹੋਇਆ ਹੈ, ਉਸ ਦਾ ਸ਼ੁਕਰਾਨਾ ਅਦਾ ਕਰਦੇ ਹੋਏ ਸਮੂਹ ਸਕੂਲ ਦੇ ਸਟਾਫ ਵੱਲੋਂ ਮਿਲ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀਆਂ ਦੀ ਬਾਣੀ ਦਾ ਓਟ ਆਸਰਾ ਲੈਣਾ ਕੀਤਾ ਗਿਆ ਹੈ। ਅੰਮ੍ਰਿਤ ਵੇਲੇ ਤੋਂ ਤਿਆਰੀ ਕਰਕੇ ਆਪ ਜੀਆਂ ਦੇ ਸਤਿਕਾਰਯੋਗ ਸਰੂਪ ਲਿਆ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹ ਬਾਣੀ ਦੇ ਪ੍ਰਵਾਹ ਚੱਲੇ ਹਨ। ਗਉੜੀ ਸੁਖਮਨੀ ਮਹੱਲਾ ਪੰਜਵਾਂ ਜੀਆਂ ਦੇ ਭੋਗ ਪਏ ਹਨ। ਪੜ੍ਹੀ ਸੁਣੀ ਬਾਣੀ ਸੋਧ ਕੇ ਸੱਚਖੰਡ ਵਿਖੇ ਪ੍ਰਵਾਨ ਕਰਨੀ। ਬਾਣੀ ਦਾ ਮਹਾਤਮ ਫਲ ਸਮੂਹ ਸੰਗਤ ਨੂੰ, ਸਕੂਲ ਦੇ ਵਿਦਿਆਰਥੀਆਂ ਨੂੰ, ਅਧਿਆਪਕ ਸਾਹਿਬਾਨ ਨੂੰ ਬਖਸ਼ਿਸ਼ ਕਰਨਾ। ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸੇਵਕਾਂ ਵੱਲੋਂ ਆਪ ਜੀਆਂ ਕੋ ਸੁੰਦਰ ਪੁਸ਼ਾਕੇ ਰੁਮਾਲਾ ਸਾਹਿਬ ਹਾਜ਼ਰ ਕੀਤੇ ਹਨ। ਆਪ ਜੀ ਦੇ ਅੰਗਾਂ ਦੇ ਨਾਲ ਸੁਸ਼ੋਭਿਤ ਹੋਵਣ, ਦਾਸਾਂ ਦੇ ਪਰਦੇ ਕੱਜਿਓ, ਲੋਕ ਪਰਲੋਕ ਵਿਖੇ ਸਹਾਇਤਾ ਬਖਸ਼ਿਸ਼ ਕਰਨੀ। ਆਪ ਜੀ ਦੀ ਪ੍ਰਸੰਨਤਾ ਹਾਸਲ ਕਰਨ ਵਾਸਤੇ ਪੰਚਾਮ੍ਰਿਤ ਕੜਾਹ ਪ੍ਰਸ਼ਾਦ ਦੇ ਦੇਗੇ ਸਜਾ ਕੇ ਹਾਜ਼ਰ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਪ੍ਰਵਾਨ ਕਰਨੇ। ਦੂਰੋਂ ਨੇੜਿਓਂ ਚੱਲ ਕਰਕੇ ਆਈ ਸੰਗਤ ਆਪ ਜੀ ਦੇ ਚਰਨ ਕਮਲਾਂ ਵਿਖੇ ਨਤਮਸਤਕ ਹੋਈ ਹੈ। ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ। ਮੈਡਮ ਨੀਲਮ ਕੁਮਾਰੀ ਜੀ ਦੀ ਬੇਟੀ ਦੇ ਜਨਮ ਦਿਨ ਦੀਆਂ ਖੁਸ਼ੀਆਂ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੇ ਚਰਨ ਵਰਸੇ ਹਨ। ਚੜ੍ਹਦੀਆਂ ਕਲਾਂ ਦੀ ਦਾਤ ਬਖਸ਼ਣੀ, ਬੱਚੀ ਨੂੰ ਲੰਬੀ ਆਰਜਾ ਬਖਸ਼ਿਸ਼ ਕਰਨੀ, ਦੇਸ਼ ਕੌਮ ਦੀ ਸੇਵਾ ਬਖਸ਼ਿਸ਼ ਕਰਿਓ। ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਚਰਨ ਪਰਸਦੇ ਹੋਏ ਬੇਅੰਤ ਬੇਅੰਤ ਭੁੱਲਾਂ ਚੁੱਕਾਂ ਗਲਤੀਆਂ ਹੋਈਆਂ, ਅਣਜਾਣ ਬੱਚੇ ਜਾਣ ਕੇ ਮਾਫ ਕਰਨਾ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨੀ। ਕਰੋ ਕਿਰਪਾ, ਆਪਣੇ ਇਲਾਹੀ ਉਪਦੇਸ਼ ਪਾਵਨ ਪਵਿੱਤਰ ਹੁਕਮਨਾਮੇ ਬਖਸ਼ਿਸ਼ ਕਰਕੇ ਆਈ ਸੰਗਤ ਨੂੰ ਕਿਰਤਾਰਥ ਕਰਿਓ। ਸੁਖ ਹੋਵੇ, ਨਾਮ ਚਿਤਾਵੈ ਗੁਰੂ ਨਾਨਕ ਨਾਮ ਚੜ੍ਹਦੀ। ਕਹਿਤੋ ਪੜਤੋ ਸੁਣਤੋ ਏਕ, ਧੀਰਜ ਧਰਮ ਧਰਨ ਸਰੂਪ। ਸੂਰਤ ਮੂਰਤ ਆਦਿ ਅਨੂਪ, ਨਾਨਕ ਜਾਚੈ ਸਾਚ ਸਰੂਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਮੂਹ ਸਾਧ ਸੰਗਤ, ਅਧਿਆਪਕ ਸਾਹਿਬਾਨ ਅਤੇ ਪਿਆਰੇ ਵਿਦਿਆਰਥੀਓ, ਜੈਸਾ ਕਿ ਆਪ ਸਾਰੇ ਜਾਣਦੇ ਹੋ ਕਿ ਨਵਾਂ ਵਿਦਿਅਕ ਸੈਸ਼ਨ ਜੋ ਨਵੀਆਂ ਕਲਾਸਾਂ ਦੀ ਪ੍ਰਾਰੰਭਤਾ ਹੋਣ ਜਾ ਰਹੀ ਹੈ, ਉਸ ਦੇ ਸੰਬੰਧ ਵਿੱਚ ਅਤੇ ਜੋ ਆਪ ਜੀਆਂ ਦੇ ਸਕੂਲ ਨੂੰ ਬਹੁਤ ਵੱਡਾ ਮਾਣ ਮਿਲਿਆ ਹੈ, ਉਸ ਦੇ ਸੰਬੰਧ ਵਿੱਚ ਸਤਿਗੁਰਾਂ ਦਾ ਸ਼ੁਕਰਾਨਾ ਅਦਾ ਕਰਨ ਵਾਸਤੇ ਅਤੇ ਸਮੂਹ ਸਕੂਲ ਦੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪ੍ਰਕਾਸ਼ ਹੋਏ ਹਨ। ਉਪਰੰਤ ਆਪ ਜੀਆਂ ਨੇ ਸ੍ਰੀ ਸੁਖਮਨੀ ਸਾਹਿਬ ਜੀਆਂ ਦੇ ਪਾਠ ਸਰਵਣ ਕੀਤੇ ਹਨ। ਬੱਚਿਆਂ ਦੀ ਅਤੇ ਅਧਿਆਪਕਾਂ ਦੀ ਚੜ੍ਹਦੀ ਕਲਾ ਵਾਸਤੇ ਸਰਬੱਤ ਦੇ ਭਲੇ ਦੀ ਅਰਦਾਸ ਹੋਈ ਹੈ। ਆਪ ਜੀਆਂ ਨੇ ਹੁਕਮਨਾਮਾ ਗੁਰੂ ਸਾਹਿਬ ਜੀਆਂ ਦਾ ਸਰਵਣ ਕੀਤਾ ਹੈ। ਆਓ ਥੋੜ੍ਹੇ ਸਮੇਂ ਵਾਸਤੇ ਵਿਚਾਰਾਂ ਦੀ ਸਾਂਝ ਪਾਉਣ ਦਾ ਯਤਨ ਕਰੀਏ। ਸਾਡਾ ਭਾਰਤ ਇੱਕ ਮਹਾਨ ਦੇਸ਼ ਹੈ, ਜਿਹਦੇ ਵਿੱਚ ਬਹੁਤ ਵੱਡੇ ਵੱਡੇ ਰਾਜੇ ਮਹਾਰਾਜੇ, ਰਿਸ਼ੀ ਮੁਨੀ, ਸੰਤ ਜਨ, ਫਿਲਾਸਫਰ ਪੈਦਾ ਹੋਏ ਹੈ। ਅੱਜ ਤੋਂ ਸੈਂਕੜੇ ਸਾਲ ਪਹਿਲਾਂ ਭਾਰਤ ਦੀ ਧਰਤੀ ਤੇ ਇੱਕ ਰਾਜਾ ਪੈਦਾ ਹੋਇਆ ਹੈ, ਜਿਹਦਾ ਨਾਮ ਭਰਥਰੀ ਆਉਂਦਾ ਹੈ। ਇਹ ਸਾਧੂ ਵੀ ਬਣਿਆ, ਸੰਤ ਵੀ ਬਣਿਆ, ਤਪਸਵੀ ਵੀ ਬਣਿਆ, ਵਿਦਵਾਨ ਵੀ ਬਣਿਆ, ਕਵੀ ਵੀ ਬਣਿਆ। ਦੇਖੋ, ਇੱਕ ਬੰਦੇ ਦੇ ਵਿੱਚ ਕਿੰਨੇ ਗੁਣ ਹੈ। ਰਾਜਾ ਵੀ ਹੈ, ਸਾਧੂ ਵੀ ਹੈ, ਸੰਤ ਵੀ ਹੈ, ਤਪਸਵੀ ਵੀ ਹੈ, ਕਵੀ ਵੀ ਹੈ ਤੇ ਹੋਰ ਵੀ ਬਹੁਤ ਸਾਰੇ ਗੁਣ ਰੱਖਦਾ ਹੈ। ਇਹਨੇ ਇੱਕ ਗ੍ਰੰਥ ਲਿਖਿਆ ਹੈ, ਭਰਥਰੀ ਸ਼ਤਕ। ਉਹਦੇ ਵਿੱਚ ਇਹਨੇ ਇੱਕ ਬੜੀ ਕਮਾਲ ਦੀ ਗੱਲ ਕਹੀ ਹੈ। ਉਹ ਕਹਿੰਦਾ ਹੈ ਭਈ ਜਿਹੜਾ ਮਨੁੱਖ ਵਿਦਿਆ ਤੋਂ ਵਿਹੀਨ ਹੈ, ਭਾਵ ਜਿਹਦੇ ਕੋਲ ਵਿਦਿਆ ਨਹੀਂ ਹੈ ਨਾ, ਜਿਹਦੇ ਕੋਲ ਕੋਈ ਕੋਮਲ ਕਲਾ ਨਹੀਂ ਹੈ, ਉਹ ਮਨੁੱਖ ਜਿਹੜਾ ਹੈ ਨਾ, ਬਗੈਰ ਸਿੰਗਾਂ ਤੋਂ ਤੇ ਬਗੈਰ ਪੂਛ ਤੋਂ ਪਸ਼ੂ ਆ। ਦੇਖੋ ਕਿੱਡੀ ਵੱਡੀ ਗੱਲ ਕਹਿ ਕੇ ਗਿਆ ਵੀ ਜਿਹਦੇ ਕੋਲ ਵਿਦਿਆ ਨਹੀਂ ਨਾ, ਜਿਹਦੇ ਕੋਲ ਐਜੂਕੇਸ਼ਨ ਨਹੀਂ ਹੈ, ਉਹ ਮਨੁੱਖ ਪਸ਼ੂਆਂ ਦੇ ਸਮਾਨ ਹੈ। ਚਾਰ ਗੁਣ ਇਦਾਂ ਦੇ ਆ ਜਿਹੜੇ ਪਸ਼ੂਆਂ 'ਚ ਵੀ ਹੁੰਦੇ ਤੇ ਬੰਦੇ 'ਚ ਵੀ ਹੁੰਦੇ। ਚਾਰ ਗੁਣਾਂ ਕਰਕੇ ਮਨੁੱਖ ਪਸ਼ੂਆਂ ਦੇ ਬਰਾਬਰ ਹੋ ਜਾਂਦਾ ਹੈ। ਉਹ ਚਾਰ ਗੁਣ ਕਿਹੜੇ ਆ? ਇੱਕ ਹੈ ਵੀ ਭੁੱਖ, ਸਾਨੂੰ ਵੀ ਲੱਗਦੀ, ਪਸ਼ੂਆਂ ਨੂੰ ਵੀ ਲੱਗਦੀ ਹੈ। ਸਮਾਨਤਾ ਹੋ ਗਈ ਸਾਡੀ ਹੁਣ ਪਸ਼ੂਆਂ ਦੇ ਨਾਲ। ਦੂਸਰੀ ਆ ਨੀਂਦ, ਸਾਨੂੰ ਵੀ ਆਉਂਦੀ ਹੈ, ਪਸ਼ੂਆਂ ਨੂੰ ਵੀ ਆਉਂਦੀ ਹੈ। ਤੀਜੀ ਗੱਲ ਹੈਗੀ ਆ ਡਰ। ਡਰ ਸਾਡੇ 'ਚ ਵੀ ਹੈ, ਸਾਰਿਆਂ 'ਚ ਹੈ। ਤੁਸੀਂ ਵੀ ਆਪਣੇ ਮਾਸਟਰਾਂ ਤੋਂ, ਅਧਿਆਪਕਾਂ ਤੋਂ ਡਰਦੇ ਹੋ, ਮਾਤਾ ਪਿਤਾ ਤੋਂ ਵੀ ਡਰਦੇ ਹੋ। ਹਰੇਕ ਮਨੁੱਖ ਜਿਹੜਾ ਆ, ਜਿਸ ਵੀ ਜਗ੍ਹਾ ਤੇ ਹੈ ਨਾ, ਉਹ ਡਰਦਾ ਹੈ।
ਜੇ ਕੋਈ ਸਰਕਾਰੀ ਅਫਸਰ ਵੀ ਹੈ ਨਾ, ਉਹ ਆਪਣੇ ਵੱਡੇ ਅਫਸਰ ਤੋਂ ਡਰਦਾ ਹੈ। ਪਸ਼ੂ ਜਿਹੜੇ ਆ, ਇਹ ਵੀ ਡਰਦੇ ਆ। ਤੇ ਚੌਥਾ ਗੁਣ ਹੈ ਸੰਤਾਨ ਦੀ ਉਤਪਤੀ। ਮਨੁੱਖ ਵੀ ਕਰਦਾ ਹੈ, ਪਸ਼ੂ ਵੀ ਕਰਦੇ ਆ। ਚਾਰਾਂ ਗੱਲਾਂ ਕਰਕੇ ਆਪਾਂ ਮਨੁੱਖ ਜਿਹੜਾ ਆ, ਉਹ ਪਸ਼ੂਆਂ ਦੇ ਸਮਾਨ ਹੈ। ਪਰ ਜਿੰਨੇ ਸਾਡੇ ਵੇਦ ਸ਼ਾਸਤਰ ਆ ਜਾਂ ਗੁਰੂ ਗ੍ਰੰਥ ਸਾਹਿਬ ਆ ਜਾਂ ਜਿੰਨੇ ਹੋਰ ਵੀ ਧਾਰਮਿਕ ਗ੍ਰੰਥ ਆ, ਇਹ ਇੱਕ ਗੱਲ ਕਹਿੰਦੇ ਆ ਵੀ ਮਨੁੱਖ ਬੜਾ ਸ੍ਰੇਸ਼ਟ ਆ, ਮਨੁੱਖ ਸਭ ਤੋਂ ਵਧੀਆ ਹੈ। ਹੁਣ ਸਵਾਲ ਪੈਦਾ ਹੋ ਜਾਂਦਾ ਵੀ ਮਨੁੱਖ ਵਧੀਆ ਕਿਉਂ ਹੈ? ਅਸੀਂ ਇਨਸਾਨ ਆ, ਅਸੀਂ ਕਿਉਂ ਵਧੀਆ ਸਾਨੂੰ ਕਿਹਾ ਗਿਆ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇੱਕ ਬਚਨ ਹੈ ਮਹਾਰਾਜ ਦਾ, ਉਹ ਕਹਿੰਦੇ, "ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮਹਿ ਤੇਰੀ ਸਿਕਦਾਰੀ।" ਭਈ ਧਰਤੀ ਦੇ ਵਿੱਚ ਤੂੰ ਸਰਦਾਰ ਆ ਸਾਰਿਆਂ ਦੇ ਵਿੱਚੋਂ, ਵੀ ਬਾਕੀ ਦੀਆਂ ਜਿੰਨੀਆਂ ਜੂਨਾਂ ਆ ਨਾ, ਉਹ ਤੇਰਾ ਪਾਣੀ ਭਰਦੀਆਂ। ਹੁਣ ਮਨੁੱਖ ਦੇ ਨਾਲੋਂ ਸਭ ਤੋਂ ਬਲਸ਼ਾਲੀ ਪਤਾ ਕੀ ਹੈ? ਹਾਥੀ ਜਿਹੜਾ ਉਹ ਬੜਾ ਬਲਸ਼ਾਲੀ ਹੈ। ਹਾਥੀ 'ਚ ਸਾਡੇ ਨਾਲੋਂ ਹਜ਼ਾਰਾਂ ਗੁਣਾ ਵੱਧ ਜ਼ੋਰ ਹੈ, ਬਲ ਹੈ। ਜਿਹੜਾ ਸ਼ੇਰ ਹੈ, ਸ਼ੇਰ ਦੇ ਵਿੱਚ ਸਾਡੇ ਨਾਲੋਂ ਵੱਧ ਦਲੇਰੀ ਹੈ। ਏਦਾਂ ਹੀ ਸੰਸਾਰ ਦੇ ਜਿੰਨੇ ਵੀ ਜਾਨਵਰ ਆ ਨਾ, ਉਹ ਸਾਡੇ ਨਾਲੋਂ ਕੋਈ ਨਾ ਕੋਈ ਵੱਧ ਗੁਣ ਲੈ ਕੇ ਬੈਠੇ ਆ। ਜਿੱਦਾਂ ਉੱਲੂ ਆ, ਉਹਨੂੰ ਰਾਤ ਨੂੰ ਵੀ ਦਿਖ ਜਾਂਦਾ, ਸਾਨੂੰ ਰਾਤ ਨੂੰ ਨਹੀਂ ਦੀਂਹਦਾ। ਪਰ ਗੁਰੂ ਸਾਹਿਬ ਏਦਾਂ ਕਹਿੰਦੇ ਆ ਬਾਣੀ 'ਚ, ਉਹ ਕਹਿੰਦੇ ਵੀ ਸਾਰਿਆਂ ਨਾਲੋਂ ਸ੍ਰੇਸ਼ਟ ਮਨੁੱਖ ਹੈ, ਕਿਉਂਕਿ ਇਹ ਮਨੁੱਖ ਜਿਹੜਾ ਹੈ, ਇਹਨਾਂ ਸਾਰਿਆਂ ਤੇ ਕੰਟਰੋਲ ਕਰ ਸਕਦਾ। ਵੱਡੇ ਵੱਡੇ ਹਾਥੀਆਂ ਨੂੰ ਵੀ ਕੰਟਰੋਲ 'ਚ ਲੈ ਆਂਦਾ ਆਪਾਂ, ਜਿਹੜੇ ਜੰਗਲ ਦੇ ਜਾਨਵਰ ਆ, ਸ਼ੇਰ ਚੀਤੇ ਆ, ਉਹਨਾਂ ਨੂੰ ਵੀ ਆਪਾਂ ਕੰਟਰੋਲ ਕਰਨ ਦੀ ਸਮਰੱਥਾ ਰੱਖਦੇ ਹੈਗੇ ਆ। ਇਹ ਸਾਰਾ ਕੁਝ ਕਿਉਂ ਹੈ? ਕਿਉਂਕਿ ਮਨੁੱਖ ਦੇ ਵਿੱਚ ਇੱਕ ਪਰਮੇਸ਼ਰ ਨੇ ਗੁਣ ਪਾਇਆ ਹੈ ਤੇ ਉਹ ਹੈ ਸਿੱਖਣ ਦਾ। ਅਸੀਂ ਸਿੱਖ ਸਕਦੇ ਹਾਂ। ਹੁਣ ਸਵਾਲ ਪੈਦਾ ਹੁੰਦਾ ਵੀ ਜਾਨਵਰ ਨਹੀਂ ਸਿੱਖ ਸਕਦੇ? ਸਿੱਖ ਸਕਦੇ ਆ। ਫੌਜ ਦੇ ਵਿੱਚ ਤੇ ਪੁਲਿਸ ਦੇ ਵਿੱਚ ਉਹਨਾਂ ਨੇ ਡੌਗ ਜਿਹੜੇ ਆ ਉਹ ਟ੍ਰੇਨ ਕੀਤੇ ਹੁੰਦੇ ਆ। ਕਿਤੇ ਬੰਬ ਰੱਖਿਆ ਹੋਵੇ ਨਾ, ਕੁੱਤਿਆਂ ਨੂੰ ਏਦਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹ ਝੱਟ ਉਸ ਬੰਬ ਨੂੰ ਉਹਦਾ ਪਤਾ ਲਗਾ ਸਕਦਾ ਵੀ ਕਿਸ ਜਗ੍ਹਾ ਤੇ ਰੱਖਿਆ ਗਿਆ ਹੈ। ਸਿੱਖ ਸਕਦੇ ਆ ਕੁੱਤੇ ਵੀ।
ਸਰਦਾਰ ਕੇਸ਼ਵ ਸਿੰਘ ਜੀ, ਵੱਖ-ਵੱਖ ਪਿੰਡਾਂ ਦੇ ਪੰਚ ਸਰਪੰਚ ਸਾਹਿਬਾਨ ਜੀ, ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤੇ ਪਿਆਰੇ ਬੱਚਿਓ, ਸੁਖਮਨੀ ਸਾਹਿਬ ਜੀ ਦਾ ਪਾਠ ਸੁਣਨ ਲਈ ਅਤੇ ਭਾਈ ਸਾਹਿਬ ਜੀ ਦੀ ਕਥਾ ਸੁਣਨ ਲਈ, ਸ਼ਾਂਤੀ ਨਾਲ ਸੁਣਨ ਲਈ ਬਹੁਤ ਬਹੁਤ ਧੰਨਵਾਦ। ਬੱਚਿਓ, ਭਾਈ ਸਾਹਿਬ ਨੇ ਤੁਹਾਨੂੰ ਜਿਹੜੀ ਕਥਾ ਸੁਣਾਈ ਹੈ, ਤੇ ਭਾਈ ਸਾਹਿਬ ਸਾਡੇ ਲਾਗੇ ਪਿੰਡ ਤੋਂ ਹਨ, ਗੁਣੀ ਗਿਆਨੀ ਹਨ ਬਹੁਤ ਜ਼ਿਆਦਾ। ਛੋਟੀ ਉਮਰ ਤੋਂ ਇਹਨਾਂ ਨੇ ਕਥਾ ਕਰਨੀ ਸ਼ੁਰੂ ਕੀਤੀ ਔਰ ਬਹੁਤ ਵਧੀਆ ਟਿਕਾ ਕੇ ਕਥਾ ਕਰਦੇ ਆ, ਸੁਣਨ ਵਾਲੀ ਹੁੰਦੀ ਹੈ। ਮੈਂ ਸਪੈਸ਼ਲ ਕਿਹਾ ਸੀ ਬੱਚਿਆਂ ਦੇ ਰਿਗਾਰਡਿੰਗ, ਬੱਚਿਆਂ ਨੂੰ ਸਨਮੁਖ ਰੱਖ ਕੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।